ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਅੱਜ ਵੀਡੀਓ ਕਾਫੀ ਦਿਨਾਂ ਬਾਅਦ ਪਾਉਣ ਲੱਗੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਪਣੇ ਪੰਜਾਬ 'ਚ ਹੜ੍ਹ ਆਏ ਹੋਏ ਆ ਤੇ ਆਪਣੇ ਸੁਲਤਾਨਪੁਰ ਏਰੀਏ 'ਚ ਵੀ ਤੇ ਸਾਡੇ ਵੀ ਪਿੰਡ 'ਚ ਮਤਲਬ ਪਾਣੀ ਨਹੀਂ ਵੜਿਆ, ਆਪਣੇ ਖੇਤ ਸਾਰੇ ਡੁੱਬ ਗਏ। ਤੇ ਜਿਹੜਾ ਪਾਣੀ ਹੈ ਆਪਣਾ 2023 ਤੋਂ ਆਪਣਾ ਜਦੋਂ ਬੰਨ੍ਹ ਟੁੱਟਾ ਸੀ, ਉਦੋਂ ਬਾਅਦ ਇਸ ਵਾਰ ਲੋਕਾਂ ਨੇ ਝੋਨੇ ਲਾਏ ਸੀ ਤੇ ਉਹ ਵੀ ਇਹਨਾਂ ਲੋਕਾਂ ਦੇ ਜਿਹੜੇ ਆ ਡੁੱਬ ਗਏ ਆ ਝੋਨੇ, ਕਿਉਂਕਿ ਪੈਲੀ ਦੇ ਵਿੱਚ ਜਦੋਂ 2023 ਦੇ ਵਿੱਚ ਬੰਨ੍ਹ ਟੁੱਟਾ ਤੇ ਪੈਲੀ ਦੇ ਵਿੱਚ 5-5 ਫੁੱਟ, 6-6 ਫੁੱਟ ਰੇਤਾ ਚੜ੍ਹ ਗਈ ਸੀ, ਜਿਸ ਦੇ ਕਰਕੇ ਫਸਲਾਂ ਨਹੀਂ ਸੀ ਉੱਗੀਆਂ। ਤੇ ਉਦੋਂ ਬਾਅਦ ਵਿਚਾਰੇ ਕਿਸਾਨਾਂ ਨੇ ਜਿਹੜੀ ਰੇਤ ਉਹ ਚੁੱਕੀ ਪਹਿਲੋਂ, ਰੇਤ ਚੁੱਕ ਕੇ, ਉਦੋਂ ਰੇਤ ਵੀ ਨਹੀਂ ਸੀ ਵੇਚਣ ਦਿੰਦੀ ਸਰਕਾਰ, ਤੇ ਲੋਕਾਂ ਨੇ ਕਿਸੇ ਤਰ੍ਹਾਂ ਰੇਤ ਚੁੱਕੀ ਆਪਣੀ ਤੇ ਫਿਰ ਫਸਲਾਂ ਬਣਾਈਆਂ, ਆਪਣੀਆਂ ਪੈਲੀਆਂ ਬਣਾਈਆਂ। ਪੈਲੀਆਂ ਬਣਾ ਕੇ ਤੇ ਹੁਣ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਪੈਲੀਆਂ ਬਣੀਆਂ ਸੀ ਤੇ ਹੁਣ ਆਹ ਜਿਹੜੇ ਝੋਨੇ ਆ ਲੱਗੇ ਸੀਗੇ ਲੋਕਾਂ ਦੇ ਵਿਚਾਰਿਆਂ ਦੇ, ਤੇ ਬਹੁਤ ਹੀ ਜ਼ਿਆਦਾ, ਕਿਉਂਕਿ ਤੁਸੀਂ ਹਿਸਾਬ ਲਾ ਲਓ 2023 ਦੀ ਫਸਲ ਨਹੀਂ ਹੋਈ ਤੇ ਉੱਥੇ ਕਿਸਾਨ ਕੀ ਕਰੂਗਾ? ਬਹੁਤ ਔਖਾ ਹੋ ਜਾਂਦਾ, ਬਹੁਤ ਹੀ ਮਾੜੇ ਹਾਲਾਤ ਨੇ। ਤੇ ਇਸ ਵਾਰ ਫਿਰ ਪਾਣੀ ਆ ਗਿਆ ਤੇ ਹੁਣ ਵੀ ਹਜੇ ਪਾਣੀ ਖੜਾ ਹੈ ਤੇ ਹਜੇ ਲੱਥੇ ਤੋਂ ਪਤਾ ਲੱਗਣਾ ਵੀ ਰੇਤਾ ਕਿੰਨੀ ਕੁ ਹੈ ਖੇਤਾਂ ਦੇ ਵਿੱਚ। ਜੇ ਇਸ ਵਾਰ ਵੀ ਰੇਤਾ ਆਪਣੀ ਚੜ੍ਹ ਗਈ ਪੈਲੀਆਂ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਣਾ, ਕਿਉਂਕਿ ਫਿਰ ਕਣਕ ਨਹੀਂ ਬੀਜੀ ਜਾਣੀ, ਕਿਉਂਕਿ ਜੇ ਪਾਣੀ ਵੀ ਜਦੋਂ ਸੇਮ ਹੀ ਹੋਈ ਥੱਲੇ ਤੇ ਵੱਤਰ ਨਾ ਆਈ ਪੈਲੀ ਤੇ ਕਿੱਥੋਂ ਆਪਣੀ ਫਸਲ ਉੱਗੂਗੀ? ਤੇ ਇਸ ਕਰਕੇ ਅੱਜ ਮੈਂ ਵੀਡੀਓ ਬਣਾਉਣ ਲੱਗੀ, ਇਸ ਕਰਕੇ ਕਿਉਂਕਿ ਇਸੇ ਕਰਕੇ ਮੂਡ ਨਹੀਂ ਸੀ ਠੀਕ, ਕਿਉਂਕਿ ਫਸਲਾਂ ਬਰਬਾਦ ਹੋ ਗਈਆਂ, ਵੀਡੀਓ ਕਾਹਦੀ ਬਣਾਉਣੀ ਹੈ? ਤੇ ਇਸ ਕਰਕੇ ਆਪਾਂ ਵੀਡੀਓ ਬਣਾਈ ਨਹੀਂ ਤੇ ਅੱਜ ਮੈਂ ਕਿਹਾ ਵੀਡੀਓ ਬਣਾਉਣੇ ਆ। ਵੀਡੀਓ ਬਣਾਉਣ ਲੱਗੀ ਹਾਂ, ਤੁਹਾਡੇ ਅੱਗੇ ਰਿਕੁਐਸਟ ਹੀ ਹੈ ਵੀ ਮੰਨ ਲਓ ਉੱਧਰ ਜਿਵੇਂ ਰਮਦਾਸ ਵੱਲ ਬਹੁਤ ਸੇਵਾ ਹੁੰਦੀ ਪਈ ਹੈ ਹਰ ਇੱਕ, ਚਲੋ ਉੱਧਰ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਸੀ, ਇਹ ਨਹੀਂ ਆਂਹਦੇ ਵੀ ਨੁਕਸਾਨ ਨਹੀਂ ਹੋਇਆ, ਉੱਧਰ ਨੁਕਸਾਨ ਬਹੁਤ ਜ਼ਿਆਦਾ ਹੋਇਆ, ਜੀ ਰੁੜ੍ਹ ਗਏ ਲੋਕਾਂ ਦੇ, ਡੰਗਰ ਰੁੜ੍ਹ ਗਏ, ਮਰ ਗਏ, ਬਹੁਤ ਘਰ ਰੁੜ੍ਹ ਗਏ ਵਿਚਾਰਿਆਂ ਦੇ, ਤੇ ਉੱਧਰ ਸੇਵਾ ਦੀ ਜ਼ਰੂਰਤ ਵੀ ਹੈ। ਤੇ ਗੱਲ ਇਹ ਆ ਵੀ ਐਮੀ ਵਿਰਕ ਨੇ ਕਹਿੰਦੇ ਇੰਨੇ ਘਰ ਗੋਦ ਲੈ ਲਏ ਤੇ ਦਿਲਜੀਤ ਦੋਸਾਂਝ ਨੇ ਇੰਨੇ ਘਰ ਲੈ ਲਏ ਗੋਦ, ਤੇ ਉਹਨਾਂ ਘਰਾਂ ਦਾ ਪਤਾ ਤਾਂ ਲੱਗੇ ਦਿਲਜੀਤ ਦੋਸਾਂਝ ਨੇ ਕਿਹੜੇ ਜ਼ਿਲ੍ਹੇ ਦੇ ਘਰ ਲਏ ਆ ਜਾਂ ਐਮੀ ਵਿਰਕ ਨੇ ਕਿਹੜੇ ਜ਼ਿਲ੍ਹੇ ਦੇ ਘਰ ਲਏ ਆ, ਕਿੰਨੇ ਘਰ ਲਏ ਆ। ਕਿਉਂਕਿ ਜੇ ਉਹ ਜਿਹੜੇ ਘਰ ਉਹਨਾਂ ਨੇ ਉੱਥੇ ਦਿਲਜੀਤ ਨੇ ਜਾਂ ਐਮੀ ਵਿਰਕ ਨੇ ਸੇਵਾ ਕਰਨੀ ਹੈ, ਉੱਥੇ ਦੂਜੀਆਂ ਸੰਸਥਾਵਾਂ ਵੀ ਜਾਈ ਜਾਂਦੀਆਂ। ਇਸ ਕਰਕੇ ਉਹਨਾਂ ਨੂੰ ਜਨਤਕ ਤਾਂ ਕਰੋ ਵੀ ਕਿਹੜੇ ਘਰ ਤੁਸੀਂ ਲਏ ਆ, ਕਿਹੜੇ ਪਿੰਡ ਦੇ ਲਏ ਆ। ਤੇ ਹੁਣ ਆਪਣੇ ਇੱਧਰ ਸੁਲਤਾਨਪੁਰ ਏਰੀਏ 'ਚ ਕੋਈ ਕਲਾਕਾਰ ਨਹੀਂ ਆਇਆ, ਇੱਧਰ ਸਿਰਫ ਸੋਨੂ ਸੂਦ ਆਇਆ ਸੀ ਤੇ ਜਾਂ ਰੋਸ਼ਨ ਪ੍ਰਿੰਸ ਆਇਆ ਸੀ।
ਇੱਧਰ ਹੋਰ ਕਲਾਕਾਰ ਕੋਈ ਨਹੀਂ ਆਏ, ਆਪਣੇ ਏਰੀਏ ਦੇ ਵਿੱਚ ਕੋਈ ਸੈਲੀਬ੍ਰਿਟੀ ਨਹੀਂ ਆਇਆ। ਤੇ ਹਾਲਾਂਕਿ ਆਪਣਾ ਨੁਕਸਾਨ ਹਿਸਾਬ ਲਾ ਲਓ ਵੀ 2023 ਦਾ ਨੁਕਸਾਨ ਹੋਣ ਡਿਆ ਆਪਣਾ। 2023 ਤੋਂ ਬਾਅਦ ਫਸਲਾਂ ਹੋਈਆਂ ਨਹੀਂ ਤੇ ਕਿਸਾਨ ਉੱਠੂਗਾ ਕਿੱਥੇ? ਬਹੁਤ ਜ਼ਿਆਦਾ ਬੁਰਾ ਹਾਲ ਹੈ ਲੋਕਾਂ ਵਿਚਾਰਿਆਂ ਦਾ। ਤੇ ਇਸ ਕਰਕੇ ਇਹਨਾਂ ਨੂੰ ਜਨਤਕ ਕਰਨਾ ਚਾਹੀਦਾ ਵੀ ਕਿਹੜੇ ਕਿਹੜੇ ਤੁਸੀਂ ਪਿੰਡ ਲਏ ਆ, ਕਿੱਥੋਂ ਲਏ ਆ, ਕਿਹੜੇ ਕਿਹੜੇ ਘਰ ਲਏ ਆ। ਜਿਵੇਂ ਪਤਾ ਜ਼ਿਲ੍ਹੇ ਦੇ ਵਿੱਚ ਪਿੰਡ ਹੁੰਦੇ ਆ, ਜਿਵੇਂ ਪਤਾ ਲੱਗੇ ਵੀ ਇੰਨੇ ਪਿੰਡ। ਹੁਣ ਕਹਿੰਦੇ ਸੀ ਦਿਲਜੀਤ ਦੋਸਾਂਝ ਨੇ 1000 ਪਿੰਡ ਲਿਆ ਗੋਦ, ਪਤਾ ਵੀ ਤਾਂ ਲੱਗੇ ਕਿਹੜੇ ਜ਼ਿਲ੍ਹੇ ਦਾ 1000 ਪਿੰਡ ਲਿਆ ਹੈ। ਇਸ ਕਰਕੇ ਕਿਉਂਕਿ ਦੂਸਰੀਆਂ ਸੰਸਥਾਵਾਂ ਨੂੰ ਹੋਰ ਕਿਤੇ ਸੇਵਾ ਕਰਨ ਦਾ ਮੌਕਾ ਮਿਲੇ, ਕਿਉਂਕਿ ਹੋਰ ਵੀ ਥਾਵਾਂ ਤੇ ਬਹੁਤ ਸਾਰੇ ਜਿਵੇਂ ਛੋਟੇ ਕਿਸਾਨ ਨੇ, ਉਹਨਾਂ ਨੂੰ ਵੀ ਜ਼ਰੂਰਤ ਹੈ ਹਰ ਇੱਕ ਚੀਜ਼ ਦੀ, ਕਿਉਂਕਿ ਬਹੁਤ ਔਖਾ ਹੋਇਆ ਪਿਆ ਇਸ ਟਾਈਮ, ਔਖਾ ਟਾਈਮ ਹੈ, ਕਿਉਂਕਿ ਬੱਚਿਆਂ ਦੀਆਂ ਫੀਸਾਂ ਹੋ ਗਈਆਂ, ਜਿਵੇਂ ਸੌਦਾ ਪੱਤਾ ਹੋ ਗਿਆ, ਇਹੋ ਜਿਹੀ ਚੀਜ਼ ਤਾਂ ਅਸੀਂ ਪਹਿਲਾਂ ਹੀ ਕਹਿੰਦੇ ਹਾਂ ਵੀ ਸਾਨੂੰ ਸੌਦਾ ਪੱਤੇ ਦੀ ਕੋਈ ਜ਼ਰੂਰਤ ਨਹੀਂ। ਮੇਨ ਚੀਜ਼ ਆਉਂਦੀ ਜਿਵੇਂ ਹੁਣ ਬੱਚਿਆਂ ਦੀਆਂ ਫੀਸਾਂ ਨੇ, ਸਕੂਲਾਂ ਵਾਲੇ ਤੰਗ ਕਰਦੇ ਨੇ, ਪੇਪਰ ਨਹੀਂ ਲੈਂਦੇ, ਆਂਹਦੇ ਪੇਪਰ ਹੀ ਨਹੀਂ ਲੈਣੇ ਜਿੰਨਾ ਚਿਰ ਤੁਹਾਡੀ ਫੀਸ ਨਾ ਆਈ। ਇਸ ਕਰਕੇ ਜਿਹੜੇ ਐਵੇਂ ਦੇ ਛੋਟੇ ਜ਼ਿਮੀਂਦਾਰ ਹੈ, ਉਹਨਾਂ ਦੀ ਬਾਂਹ ਫੜੋ ਤੁਸੀਂ, ਵੀ ਉਹਨਾਂ ਦੀ ਹੈਲਪ ਹੋ ਸਕੇ, ਉਹਨਾਂ ਦੇ ਬੱਚਿਆਂ ਦੇ ਪੜ੍ਹਾਈਆਂ ਦਾ ਜਾਂ ਕਿਸੇ ਤਰ੍ਹਾਂ ਵੀ ਉਹ ਹੋ ਸਕੇ, ਇਹ ਹੱਲ ਹੋ ਸਕੇ। ਕਿਉਂਕਿ ਸੌਦੇ ਪੱਤੇ ਦਾ ਤਾਂ ਆਪਣਾ ਸਰੀ ਜਾਂਦਾ, ਤੁਹਾਨੂੰ ਪਤਾ ਆਪਣਾ ਜੱਟ ਜ਼ਿਮੀਂਦਾਰ 6-6, 7-7 ਮਹੀਨਿਆਂ ਦਾ ਪਹਿਲਾਂ ਹੀ ਸੌਦਾ ਆਪਾਂ ਘਰੇ ਲਿਆ ਕੇ ਰੱਖਦੇ ਹਾਂ। ਇਸ ਕਰਕੇ ਜਿਹੜੀ ਆਪਣੀ ਹੈਲਪ ਦੂਸਰੀ ਹੈ, ਜਿਵੇਂ ਬੱਚਿਆਂ ਦਾ ਬਹੁਤ ਔਖਾ ਹੋਇਆ, ਜਿਵੇਂ ਇਹਨਾਂ ਖਰਚਿਆਂ ਤੋਂ ਵੀ ਜਿਵੇਂ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਔਖਾ ਹੋਇਆ ਪਿਆ ਇਸ ਕਰਕੇ, ਕਿਉਂਕਿ ਕੋਈ ਪੈਸਾ ਦਿੰਦਾ ਨਹੀਂ ਗਾ। ਪੈਸਾ ਕੌਣ ਦਊਗਾ ਜਦੋਂ ਫਸਲ ਹੀ ਨਹੀਂ ਹੋਈ? ਇਸ ਕਰਕੇ ਇਹਨਾਂ ਚੀਜ਼ਾਂ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਤੇ ਮੇਰੀ ਇੱਕ ਰਿਕੁਐਸਟ ਹੈ ਵੀ ਜਿਹੜੇ ਰਿਸ਼ਤੇਦਾਰ ਵੀ ਆਪਣੇ ਵਧੀਆ, ਮੰਨ ਲਓ ਵਧੀਆ ਰਿਸ਼ਤੇਦਾਰ ਨੇ, ਕੋਈ ਬਾਹਰ ਬੈਠੇ ਆ, ਉਹ ਵੀ ਤੁਸੀਂ ਮੰਨ ਲਓ ਜੇ ਲੱਖ ਰੁਪਈਆ ਵੀ ਤੁਹਾਡੀ ਇਨਕਮ ਹੈਗੀ ਏ ਮਹੀਨੇ ਦੇ ਵਿੱਚ, ਤੇ 10,000 ਰੁਪਈਆ ਦਸਵੰਧ ਕੱਢ ਕੇ ਜਿਹੜਾ ਤੁਹਾਡਾ ਕੋਈ ਇੱਧਰ ਰਿਸ਼ਤੇਦਾਰ, ਉਹਦੀ ਤੁਸੀਂ ਮਦਦ ਕਰ ਸਕਦੇ ਹੋ। ਇੱਧਰ ਵੀ ਇੰਡੀਆ 'ਚ ਵੀ ਕਾਫੀ ਰਿਸ਼ਤੇਦਾਰ ਹੈਗੇ ਨੇ ਜਿਹੜੇ ਹੁੰਦੇ ਆ, ਜਿਨ੍ਹਾਂ ਦਾ ਕੰਮ ਕਾਰੋਬਾਰ ਵਧੀਆ ਹੈ, ਚੱਲਦਾ ਹੈ, ਜ਼ਮੀਨ ਜਾਇਦਾਦਾਂ ਵਾਲੇ ਆ, ਉਹ ਵੀ ਤੁਸੀਂ ਇੱਕ ਦੂਜੇ ਦੀ ਰਿਸ਼ਤੇਦਾਰਾਂ ਦੀ ਹੈਲਪ ਕਰੋ ਤਾਂ ਜੋ ਅਗਲੇ ਦੀ ਹੈਲਪ ਹੋ ਸਕੇ। ਕਿਉਂਕਿ ਆਪਾਂ ਗੋਲਕਾਂ ਬਥੇਰੀਆਂ ਭਰ ਲਈਆਂ, ਇਹਨਾਂ ਨੇ ਬਹੁਤ ਢਿੱਡ ਵਧਾਏ ਹੋਏ ਆ। ਤੇ ਹੁਣ ਤਾਂ ਮੌਕਾ ਹੈ, ਇਸ ਤਰ੍ਹਾਂ ਲੋਕਾਂ ਦੀ ਮਦਦ ਕਰੋ ਵਿਚਾਰਿਆਂ ਦੀ, ਕਿਉਂਕਿ ਹੁਣ ਲੋਕਾਂ ਨੇ ਖੁਦਕੁਸ਼ੀਆਂ ਹੀ ਕਰਨੀਆਂ, ਆਤਮ ਹੱਤਿਆ ਹੀ ਕਰਨੀ ਹੈ, ਕਿਉਂਕਿ ਪਤਾ ਹੈ ਵੀ ਕਰਜ਼ਾ ਹੈਗਾ ਹੈ, ਫਸਲ ਹੋਈ ਨਹੀਂ, ਬੱਚਿਆਂ ਦੀਆਂ ਫੀਸਾਂ ਕਿੱਥੋਂ ਤਾਰਨੀਆਂ ਨੇ, ਕਿੰਨੇ ਖਰਚੇ ਨੇ। ਇਸ ਕਰਕੇ ਜਿਹੜੇ ਰਿਸ਼ਤੇਦਾਰ ਵਧੀਆ ਪੁੱਜਦੇ ਸਰਦੇ ਆ, ਜੇ ਤੁਸੀਂ ਆਪਣੇ ਰਿਸ਼ਤੇਦਾਰ ਦੀ ਥੋੜ੍ਹੀ ਬਾਹਲੀ ਮਦਦ ਕਰ ਦਿਓਗੇ ਤਾਂ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਡਾਕਟਰਾਂ ਕੋਲ ਜਾਂਦੇ, ਇੰਨੇ ਇੰਨੇ ਪੈਸੇ ਦੇ ਆਉਂਦੇ ਹਾਂ, ਤੇ ਜੇ ਆਪਣੀ ਰਿਸ਼ਤੇਦਾਰ ਦੀ ਕੋਈ ਮਦਦ ਕਰ ਦਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਤੁਸੀਂ ਮਦਦ ਕਰੋ ਇੱਕ ਦੂਜੇ ਦੀ, ਜਿੰਨੀ ਵੀ ਹੋ ਸਕਦੀ ਓਨੀ ਕਰੋ। ਜਿਵੇਂ ਮੰਨ ਲਓ ਬੂੰਦ ਬੂੰਦ ਨਾਲ ਹੀ ਤੁਹਾਨੂੰ ਪਤਾ ਸਾਗਰ ਭਰਦਾ। ਜੇ ਤੁਸੀਂ 1000 ਦੇ ਸਕਦੇ, 1000 ਹੀ ਦਿਓ, 2000 ਦੇ ਸਕਦੇ, 2000, ਜਿੰਨੀ ਵੀ ਤੁਹਾਡੀ ਹੈਗੀ ਹੈ ਓਨਾ ਤਾਂ ਤੁਸੀਂ ਕਰੋ।
ਤੇ ਬਾਕੀ ਦਿਲਾਂ ਤੋਂ ਬਗੈਰ ਦਿੱਤਾ ਨਹੀਂ ਜਾਂਦਾ, ਉਹ ਤੁਹਾਨੂੰ ਪਤਾ ਹੀ ਹੈ, ਜੇ ਕਿਸੇ ਦਾ ਦਿਲ ਹੈ ਤੇ ਉਹ ਹੀ ਦੇ ਸਕਦਾ। ਤੇ ਇਸ ਕਰਕੇ ਤੁਸੀਂ ਹੈਲਪ ਕਰੋ, ਬਾਂਹ ਫੜੋ ਆਪਣੇ ਰਿਸ਼ਤੇਦਾਰਾਂ ਦੀ। ਥੋੜ੍ਹਾ ਜਿਹਾ ਜਿਵੇਂ ਆਹ ਮੌਕਾ ਲੰਘ ਜੂਗਾ, ਫਸਲ ਹੋ ਜੂਗੀ, ਬੀਜ ਲੈਣਗੇ, ਉਸ ਤੋਂ ਬਾਅਦ ਥੋੜ੍ਹਾ ਬਹੁਤਾ ਕੰਮ ਚੱਲੂਗਾ ਤੇ ਫਿਰ ਸੌਖਾ ਹੋਣਾ ਕੰਮ ਪਰ ਹਜੇ ਤਾਂ ਬਿਲਕੁਲ ਬਹੁਤ ਔਖਾ ਹੋਇਆ ਪਿਆ, ਬਹੁਤ ਹੀ ਜ਼ਿਆਦਾ ਔਖਾ, ਕਿਉਂਕਿ ਹਜੇ ਜਿੰਨਾ ਚਿਰ ਪੈਲੀਆਂ ਨਹੀਂ ਬਣਦੀਆਂ, ਫਸਲਾਂ ਨਹੀਂ ਬੀਜੀਆਂ ਜਾਂਦੀਆਂ, ਓਨਾ ਚਿਰ ਬਹੁਤ ਜ਼ਿਆਦਾ ਔਖਾ ਹੈ ਲੋਕਾਂ ਦਾ। ਇਸ ਕਰਕੇ ਮੈਂ ਇਹ ਨਹੀਂ ਕਹਿੰਦੀ ਮੇਰੀ ਮਦਦ ਇਕੱਲੀ ਦੀ, ਸਭ ਦੀ, ਇੱਕ ਦੂਜੇ ਦੇ ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਹੈ ਕਿ ਤੁਹਾਨੂੰ ਪਤਾ ਹੀ ਹੋਣਾ ਕਿੱਥੇ ਕਿੱਥੇ ਬੈਠੇ, ਕਿੱਥੇ ਕਿੱਥੇ ਪਾਣੀ ਆਇਆ, ਤੁਸੀਂ ਉਸੇ ਤਰੀਕੇ ਨਾਲ ਉਹਨਾਂ ਦੀ ਮਦਦ ਕਰੋ ਇੱਕ ਦੂਜੇ ਦੀ। ਤੇ ਇਹਦੇ ਨਾਲ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਕਿਸੇ ਬੱਚੇ ਦੀ ਫੀਸ ਦਾ ਤੁਸੀਂ ਚੁੱਕ ਲਓ ਜਿੰਮਾ, ਕਿਸੇ ਦਾ, ਕਿਸੇ ਤਰ੍ਹਾਂ ਦਾ ਵੀ ਤੁਸੀਂ ਚੁੱਕ ਸਕਦੇ ਹੋ, ਉਹਦੇ ਨਾਲ ਅਗਲੇ ਨੂੰ ਸੌਖਾ ਹੋ ਜੂ, ਨਾਲੇ ਹੌਸਲਾ ਮਿਲੂਗਾ। ਤੇ ਕਿਉਂਕਿ ਬਹੁਤ ਹੀ ਜ਼ਿਆਦਾ ਔਖਾ ਹੈ ਇੱਥੇ ਇਸ ਟਾਈਮ। ਤੇ ਮੈਂ ਇਹ ਵੀਡੀਓ ਕਾਫੀ ਦਿਨਾਂ ਦੀ ਬਣਾਉਣੀ ਸੀ, ਮੈਂ ਕਿਹਾ ਬਣਾਉਣੇ ਆ। ਤੇ ਕਾਫੀ ਗੱਲਾਂ ਸੁਣੀ ਦੀਆਂ ਉੱਥੇ ਇੰਨੀ, ਉੱਧਰ ਤਾਂ ਬਹੁਤ ਰਮਦਾਸ ਵੱਲ ਬਹੁਤ ਜ਼ਿਆਦਾ ਸੇਵਾ ਹੋਣ ਡਈ, ਕਿਉਂਕਿ ਉੱਧਰ ਸਮਾਨ ਵੀ ਬਹੁਤ ਜ਼ਿਆਦਾ ਲੋਕਾਂ ਦਾ ਰੁੜਿਆ ਵਿਚਾਰਿਆਂ ਦਾ, ਮਸ਼ੀਨਾਂ ਆਈਆਂ ਨੇ, ਫਰਿੱਜਾਂ ਆਈਆਂ ਨੇ, ਸਭ ਕੁਛ ਆਇਆ। ਤੇ ਆਪਣਾ ਇੱਥੇ ਆਪਣਾ ਘਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਸੁਲਤਾਨਪੁਰ ਏਰੀਏ 'ਚ। ਸਿਰਫ ਆਪਣਾ ਇਹੀ ਹੈ ਵੀ ਆਪਣੀਆਂ ਫਸਲਾਂ ਦਾ ਤੇ ਪੈਲੀਆਂ ਦਾ ਔਖਾ ਹੋਇਆ ਪਿਆ ਇਸ ਟਾਈਮ। ਤੇ ਫਸਲਾਂ ਤੇ ਪੈਲੀਆਂ ਦੇ ਸਿਰ ਤੇ ਹੀ ਜੱਟ ਹੁੰਦਾ, ਤੇ ਉਹਦੇ ਨਾਲ ਬਹੁਤ ਔਖਾ ਹੋਇਆ ਪਿਆ। ਇਸ ਕਰਕੇ ਕਿਉਂਕਿ ਜਦੋਂ ਪੈਲੀਆਂ ਬਣਾਉਣੀਆਂ ਨੇ, ਉਹਦੇ ਵਾਸਤੇ ਵੀ ਆਪਾਂ ਨੂੰ ਪੈਸਾ ਚਾਹੀਦਾ, ਫੇਰ ਹੀ ਪੈਲੀਆਂ ਬਣਨੀਆਂ ਨੇ, ਉਸ ਤਰ੍ਹਾਂ ਨਹੀਂ ਬਣਨੀਆਂ। ਜੇ ਪੈਸਾ ਹੀ ਨਾ ਹੋਇਆ ਤੇ ਪੈਲੀ ਕਿੱਥੋਂ ਬਣਨੀ ਹੈ? ਤੇ ਇਸ ਕਰਕੇ ਤੁਸੀਂ ਸਾਰਿਆਂ ਦੀ ਮਦਦ ਕਰੋ, ਹੈਲਪ ਕਰੋ। ਇਹ ਸੀ ਮੇਰੀ ਅੱਜ ਦੀ ਵੀਡੀਓ। Thank you.